ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਛੋਟੇ ਭਾਅ ਦੀਆਂ ਤੁਹਾਨੂੰ ਦੋ ਝੋਟੀਆਂ, ਤਿੰਨ ਵਹਿੜਾਂ, ਇੱਕ ਮੱਝ ਸੂਈ ਸਵਾਈ ਆ ਤੇ ਇੱਕ ਪਰੇ ਝੋਟੀ ਖੜੀ ਆ। ਦੋ ਨਾਗ ਇਹ ਆ ਤੇ ਤਿੰਨ ਨਾਗ ਇੱਧਰ ਵਹਿੜਾਂ ਦੇ ਆ, ਟੋਟਲ ਪੰਜ ਨਾਗ ਆ। ਇਨਫੋਰਮੇਸ਼ਨ ਲੈ ਦਿੰਦਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ
ਨਾਮ ਵੀ ਨਸੀਬ ਸਿੰਘ, ਪਿੰਡ ਸਾਦਾ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਫੋਨ ਨੰਬਰ ਦੱਸ ਰਹੀ।
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ ਬਈ।
ਪੰਜ ਨਾਗ ਨਸੀਬ ਆ।
ਪੰਜ ਨਾਗਾ ਬਈ।
ਕੀ ਤੋਂ ਲੱਗੀ ਹੈ ਪਹਿਲਾਂ?
ਤੇ ਗੱਭਣ ਵੈੜ ਤੋਂ ਲੱਗ।
ਕਿੰਨਵਾਂ ਸੂਆ?
ਇਸ ਸੂਆ ਬਈ ਸਹੀ ਯਾਰ, ਕਹਿਣ ਨੂੰ ਦੂਜਾ ਕੋਲਾ, ਪਰ ਤੀਜਾ ਸੂਆ ਸੂਈ ਵੈੜ ਯਾਰ।
ਕਿੰਨੇ ਕੁ ਦਿਨ ਲੈ ਜਾਊ?
ਦਿਨ ਯਾਰ ਸੂਪੇ ਦਾ ਬਣਾ ਹੀ ਅੱਜ ਭਲਕ ਸੂਪੇ ਤੇ ਕੱਢ ਤਾਂ ਪੰਜ ਚਾਰ ਦਿਨ ਕੱਢ ਵੀ ਸਕਦੀ।
ਤਿਆਰੀਆਂ ਜੀ ਮੰਨੀਏ।
ਹਾਂ, ਤਿਆਰੀਆਂ ਚ ਹੀ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਿਆ ਜੂ ਬਈ ਸਤਾਰਾਂ ਅਠਾਰਾਂ ਲੀਟਰ ਮੋਜ ਨਾ ਪਏ, ਹੋ ਸਕਦਾ ਅਗਲੀ ਸੇਵਾ ਨਾਲ ਵੀਹ ਪਿਆ ਜੀ, ਪਰ ਜਿਹੜੇ ਹਿਸਾਬ ਨਾਲ ਥਣ ਭਾਂਡਾ ਵਹਿੜ ਆ, ਜਾਤ ਕੁਆਲਿਟੀ ਵਹਿੜ ਦੀ ਬਈ ਸਾਹੀਵਾਲ ਕ੍ਰਾਸ ਆ, ਉਸ ਹਿਸਾਬ ਨਾਲ ਸਤਾਰਾਂ ਅਠਾਰਾਂ ਬਥੇਰਾ ਬਈ ਆ।
ਕੱਢੀਏ ਬਾਹਰ ਨੂੰ। ਦੋਸਤੋ, ਸਤਾਰਾਂ ਅਠਾਰਾਂ ਕਿਲੋ ਵੀਰ ਦਾ ਤਾਂ ਖੁੱਲਾ ਦੁੱਧ ਪਿਆ ਜੂ। ਬਾਕੀ ਹੋ ਸਕਦਾ ਵੈੜ ਵੱਡੀ ਆ, ਬਾਈ ਕਹਿੰਦਾ ਹਵਾਨਾ ਸੋਹਣਾ ਵੱਡਾ ਤਿਆਰ ਕੀਤਾ, ਅਗਲੇ ਦੀ ਸੇਵਾ ਵੱਧ ਹੀ ਹੋ ਸਕਦਾ ਵੀਹ ਕਿਲੋ ਪਿਆ ਜੇ, ਪਰ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਆ ਜਾਓ। ਸੀਲ ਸਾਊ ਪੂਰੀ ਆ, ਮੱਝ ਵਾਲਾ ਮੋਟਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਣ ਹੈ।
ਆਈ ਨਹੀਂ ਕੋਈ ਚੱਕਰ ਬੋਲ।
ਦੋਸਤੋ, ਕ੍ਰੋਸ ਅੰਗ ਦੀ ਵੱਛੀ, ਦੁੱਧ ਦੁੱਧ ਮੱਝ ਵਰਗਾ ਉਹ ਜਮਾ ਚਿੱਟਾ, ਵੱਡੀ ਫੁੱਲ ਹੈ, ਹਾਈਟ ਵੀ ਫੁੱਲ ਹੈ, ਲੈਂਥ ਵੀ ਪੂਰੀ ਹੈ, ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ। ਸੂਣ ਨੂੰ ਬਾਈ ਕਹਿੰਦਾ ਤਿਆਰ ਆ, ਹੋ ਸਕਦਾ ਸ਼ਾਮ ਨੂੰ ਸੂਪੇ ਲੈ ਜੇ ਤਾਂ ਕੋਈ ਦੋ ਤਿੰਨ ਦਿਨ ਲੈ ਜਿਓ, ਤੁਹਾਨੂੰ ਵੀ ਪਤਾ ਉਹ ਅੱਗੇ ਵਾਹਿਗੁਰੂ ਨੂੰ ਪਤਾ। ਐਂ ਤਾਂ ਹੈ ਨਹੀਂਗਾ, ਸਕੈਨ ਤਾਂ ਕੋਈ ਕਰਾਈ ਨਹੀਂ ਕਿ ਬਾਰਾਂ ਵੱਜ ਕੇ ਦਸ ਮਿੰਟ ਤੇ ਇਹਨੇ ਸੂ ਪੈਣਾ। ਹੋ ਸਕਦਾ ਸ਼ਾਮ ਨੂੰ ਸੂਪੇ ਤੇ ਹੋ ਸਕਦਾ ਦੋ ਤਿੰਨ ਦਿਨ ਲੈ ਜੇ। ਬਾਕੀ ਜੇ ਦੋ ਦਿਨ ਕੱਢ ਗਈ ਤੇ ਹਵਾਨਾ ਹੋਰ ਭੋਰਾ ਚੰਗਾ ਵੱਡਾ ਤਿਆਰ ਕਰਕੇ ਸੂ ਕਰਮ ਵਾਲੀ। ਸਾਈਡਾਂ 'ਚ ਵਲ ਢਿੱਲ ਬਾਕੀ ਆ। ਬਾਕੀ ਜੇ ਸੂ ਵੀ ਪਈ ਇੰਨੀ ਕੁ ਵਲ ਢਿੱਲ ਤਾਂ ਕਰਮ ਵਾਲੀਆਂ ਜਦੋਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਉਦੋਂ ਕੱਢ ਦਿੰਦੀਆਂ। ਪ੍ਰਾਈ ਤੁਹਾਨੂੰ ਪੁੱਛਦੇ ਨਾ, ਥਣਾਂ ਦੀ ਸਾਫ ਸੁਥਰੀ ਆ, ਦੁੱਧ ਮੱਝ ਵਰਗਾ ਉਹ ਚਿੱਟਾ, ਮੁੱਲ ਜਾਇਜ਼ ਆ।
ਪਚਵੰਜਾ ਹਜ਼ਾਰ ਰੁਪਏ ਕਰ ਦਿਆਂਗੇ ਹੁਣ ਤਾਂ ਬਈ।
ਮਾਨਤਾਨ ਹੋ ਜੂ। ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਦੁੱਧ ਸਤਾਰਾਂ ਅਠਾਰਾਂ ਕਿਲੋ ਪਿਆ ਜੂ, ਗਰਮੀ ਰਹਿਤ ਬੈੜ, ਦੁੱਧ ਮੱਝ ਵਰਗਾ ਉਹ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਮੱਝ ਲੈਣੀ ਆ। ਪਹਿਲੀ ਗੱਲ ਤਾਂ ਛੇਤੀ ਦੁੱਧ ਇੰਨੇ ਦੁੱਧ ਵਾਲੀ ਮੱਝ ਨਹੀਂ ਮਿਲਦੀ, ਜੇ ਮਿਲੀ ਡੇਢ ਲੱਖ ਦੀ ਮਿਲੂ। ਦੋ ਨੰਬਰ ਤੇ ਆ ਜਾਈਏ।
ਇਹਨੂੰ ਬਾਈ ਸੂਈ ਨੂੰ ਹੋ ਜਾਣਗੇ ਪੰਦਰਾਂ ਤੋਂ ਵੀਹ ਦਿਨ ਬਈ।
ਠੀਕ ਹੈ।
ਬੱਚਾ ਇਹਦੇ ਮਗਰ ਉਹ ਬੈਠਾ ਮਗਰ ਉੱਪਰ
ਕਿੰਨਾ ਦੁੱਧ ਹੈ
ਇਸ ਤਰ੍ਹਾਂ ਬਈ ਅੱਠ ਹੋਵੇ ਨੌ ਹੋਵੇ ਇੰਨਾ ਕੁ।
ਇੱਥੇ ਹੈਗਾ?
ਹਾਂ, ਦਰਮਿਆਨੇ ਜੇ ਘਰੋਂ ਲਈ ਆ, ਯਾਨੀ ਕਿ ਬਾਹਲਾ ਨਹੀਂ, ਕਿਲੋ ਦੋ ਕਿਲੋ ਵੈੜ ਦੁੱਧ ਵਧਾ ਦਊਗੀ। ਬਾਕੀ ਪਹਿਲਾ ਸੂਆ ਨਵਾਂ ਹਣ ਵੈੜ ਆ ਬਈ।
ਠੀਕ ਹੈ। ਜਾਇਜ਼ ਜਿਹਾ ਮੁੱਲ ਦੱਸ ਦੇ ਇਹਦਾ ਵੀ ਪਹਿਲਾਂ ਹੀ।
ਤੀਹ ਹਜ਼ਾਰ ਦੇ ਦੇ।
ਦੋਸਤੋ, ਬਾਈ ਕਹਿੰਦਾ ਦਰਮਿਆਨੇ ਜੇ ਘਰੋਂ ਲਈ ਆ, ਮਗਰ ਇਹਦੇ ਵੱਛਾ, ਜੇ ਅਗਲਾ ਸੇਵਾ ਕਰ ਲੂ ਬਾਹਲਾ ਤਾਂ ਬਾਈ ਕਹਿੰਦਾ ਆਪਾਂ ਕਹਿੰਦੇ ਨਹੀਂ, ਕਿਲੋ ਦੁੱਧ ਹੋਰ ਵਧਾ ਦੂ। ਵੀਡੀਓ ਬਣਾਉਣ ਦਾ ਸਮਾਂ ਸਾਢੇ ਕੁ ਗਿਆਰਾਂ ਦਾ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਸੂਈ ਸਵਾਈ ਹੈਗੀ ਆ, ਜੇ ਕਿਤੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਹਵਾਨਾ ਦੁੱਧ ਨਾਲ ਭਰਿਆ ਹੋਣਾ ਸੀ। ਨੌ ਕਿਲੋ ਅੱਠ ਨੌ ਕਿਲੋ ਖੁੱਲਾ ਦੁੱਧ ਬਾਈ ਕਹਿੰਦਾ, ਅੱਠ ਕਿਲੋ ਤੋਂ ਬਾਹਰ ਨੌ ਕਿਲੋ ਹੀ ਹੋਊ, ਖੁੱਲਾ ਦੁੱਧ ਤਿਆਰ ਹੈ। ਤੀਹ ਹਜ਼ਾਰ ਮੁੱਲ ਹੈ, ਕੋਈ ਮਾਣ ਤਾਣ ਹੋ ਜੂ, ਅਗਲਾ ਬੇਫਿਕਰ ਹੋ ਕੇ ਆ ਜੇ।
ਬਾਕੀ ਬਈ ਐਚ ਐਫ ਵਰਗੀ ਆ, ਮੰਨ ਲਾ ਇਹਨਾਂ ਦਾ ਕਹਿੰਦਾ ਵੀ ਬੱਚੇ ਤੋਂ ਬਿਨਾਂ ਇਹ ਮਿਲਦੀ ਨਹੀਂ, ਬੱਚਾ ਛੱਡ ਭਲਾ ਨਾ ਛੱਡ, ਪਹਾੜੇ ਦੀ ਵੀ ਨਹੀਂ ਲੋੜ, ਆਈਂ ਖੜੀ ਆ ਨਿਆਣਾ ਪਾਲ ਤੇ ਚੋਲਾ।
ਠੀਕ ਹੈ, ਹੂੰ ਸਿੱਧਾ ਹੀ ਬਹਿ ਜਾ।
ਹਾਂ, ਨਾ ਕੋਈ ਪੈਰ ਦੀ ਭਾਫ ਵੀ ਨਹੀਂ ਕੱਢਦੀ ਕੋਰਾ ਵੀ।
ਠੀਕ ਹੈ ਦੋਸਤੋ, ਫੁੱਲ ਸੀਲ ਆ। ਬਾਈ ਕਹਿੰਦਾ ਬੱਚਾ ਛੱਡਣਾ ਤਾਂ ਅਗਲੇ ਨੇ ਛੱਡ ਲੇ, ਨਹੀਂ ਛੱਡਣਾ ਤਾਂ ਵੀ ਕੋਈ ਚੱਕਰ ਨਹੀਂ। ਨੌ ਕਿਲੋ ਦੁੱਧ ਹੈ, ਕਿਲੋ ਕੁ ਦੁੱਧ ਹੋਰ ਵਧਾ ਦੂ। ਮੁੱਲ ਤੀਹ ਹਜ਼ਾਰ, ਤਾਜੀ ਸੂਈ ਸਵਾਈ ਹੈ। ਤਿੰਨ ਨੰਬਰ ਨਸੀਬ,
ਇਹ ਬਈ ਸਾਢੇ ਚਾਰ ਮਹੀਨੇ ਗੱਭਣਾ ਗੜ।
ਤੋਕੜ ਗੱਭਣ,
ਹਾਂ, ਦੁੱਧ ਹੈਗਾ ਇਹਦਾ ਚਾਰ ਕਿਲੋ ਬਈ,
ਮੁੱਲ ਇਹਦਾ ਜਾਇਜ਼ ਆ,
ਵੀਹ ਹਜ਼ਾਰ ਦੀ ਦੇ ਦਾਂ।
ਸਾਢੇ ਚਾਰਾਂ ਦੀ ਗੱਭਣ, ਚਾਰ ਕਿਲੋ ਬਾਈ ਕਹਿੰਦਾ ਦੁੱਧ ਹੈ, ਸਾਢੇ ਚਾਰਾਂ ਮਹੀਨਿਆਂ ਦੀ ਗੱਭਣ ਹੈ, ਤੋਕੜ ਗੱਭਣ, ਚੈੱਕ ਪਾਸ।
ਹਾਂ,
ਮੁੱਲ ਇਹਦਾ ਵੀਹ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਹੈ।
ਵੀਹ ਹਜ਼ਾਰ ਰੁਪਇਆ।
ਦੋ ਕਿਲੋ ਸੁਬਾਹ ਦੁੱਧ ਦਿੰਦੀ ਆ, ਦੋ ਕਿਲੋ ਸ਼ਾਮ ਨੂੰ। ਵੀਡੀਓ ਬਣਾਉਣ ਦਾ ਤੁਹਾਨੂੰ ਸਮਾਂ ਪਹਿਲਾਂ ਮੈਂ ਦੱਸ ਹੀ ਦਿੱਤਾ। ਸ਼ਾਮ ਦੀ ਚਵਾਈ ਸਾਰਾ ਦੇਣੀ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਬਾਕੀ ਸੂਈ ਸਵਾਈ ਹੈਗੀ ਆ, ਭਾਵੇਂ ਦੋ ਟਾਈਮ ਚੋਲਿਓ ਭਾਵੇਂ ਚਾਰ ਟਾਈਮ ਚੋਲਿਓ। ਸਾਢੇ ਚਾਰਾਂ ਦੀ ਗੱਭਣ, ਚੈੱਕ ਪਾਸ ਹੈ, ਚਾਰ ਕਿਲੋ ਦੁੱਧ ਹੈ। ਚਾਰ ਨੰਬਰ ਤੇ ਆਇਆ ਨਸੀਬ।
ਇਹ ਬਈ ਤੀਜਾ ਸੂਆ ਸੂਈ ਮੈਂ, ਸੂਈ ਨੂੰ ਹੋ ਗਏ ਹੋਣਗੇ ਇਹਨੂੰ ਬਾਰਾਂ ਤੇਰਾਂ ਦਿਨ, ਹੋ ਸਕਦਾ ਪੰਦਰਾਂ ਵੀ ਹੋ ਗਏ ਹੋਣ ਯਾਰ।
ਹੂੰ
ਉਹ ਕੱਟਾ ਬੈਠਾ ਇਹਦਾ, ਉਹ ਖਾਲੀ।
ਠੀਕ ਹੈ ਦੋਸਤੋ, ਮਗਰ ਮਾਲੀ ਆ ਉਧਰ ਬਾਹਰ ਦੇ ਮੂਹਰੇ ਆ। ਕਿੰਨਾ ਦੁੱਧ ਹੈ?
ਦੁੱਧ ਹੋਊਗਾ ਬਈ, ਦੁੱਧ ਦਸ ਕਿਲੋ ਸੀ ਤੇ ਥੋੜ੍ਹਾ ਜਿਹਾ ਉੱਪਰਾ ਕਰ ਗਈ ਮੈਂ, ਕਰ ਹੀ ਜਾਂਦੀ ਆ, ਨੌ ਕਿਲੋ ਦੁੱਧ ਹੋਊਗਾ।
ਹੂੰ ਨੌ ਕਿਲੋ, ਨੌ ਕਿਲੋ ਦੁੱਧ ਬਾਈ ਕਹਿੰਦਾ ਹੋਊਗਾ ਜਿਹੜਾ ਤੁਸੀਂ ਚੋ ਲੈਣਾ।
ਹਾਂ,
ਮਗਰ ਮਾਲੀ ਹੈ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਕਹਿਣਾ ਕਿਉਂਕਿ ਜੇ ਹੱਥ ਨੇ ਵੀਡੀਓ ਬਣਾਉਂਦੇ ਸ਼ਾਮ ਦੇ ਟਾਈਮ ਚਾਰ ਪੰਜ ਵਜੇ ਜਾਂ ਛੇ ਵਜੇ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ। ਬਾਕੀ ਤਿੰਨ ਚਾਰ ਪਸ਼ੂ ਸੂਏ ਸਵਾਏ ਹੈਗੇ ਆ, ਭਾਵੇਂ ਦੋ ਟਾਈਮ ਭਾਵੇਂ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ। ਨੌ ਕਿਲੋ ਤਾਂ ਬਾਈ ਕਹਿੰਦਾ ਖੁੱਲਾ ਦੁੱਧ ਆ, ਦੁੱਧ ਤਾਂ ਬਾਈ ਕਹਿੰਦਾ ਦਸ ਕਿਲੋ ਸੀ, ਥੋੜਾ ਕੁ ਉਪਰਾ ਕੀਤਾ, ਵਪਾਰ ਦਾ ਕੰਮ ਹੈ, ਬਗਾਨੇ ਥਾਂ ਆ ਕੇ ਪਸ਼ੂ ਦਿਹਾੜੀ ਡੰਗ ਕਰ ਵੀ ਜਾਂਦਾ। ਬਾਕੀ ਨੌ ਕਿਲੋ ਦੁੱਧ ਮੰਨ ਕੇ ਅਗਲਾ ਆ ਜੇ। ਨੌ ਕਿਲੋ ਨੈਟ ਕੰਡੇ ਵਾਲਾ, ਥਣ ਚਾਰ ਹੀ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਮੁੱਲ ਨਸੀਬ ਜਾਇਜ਼ ਆ,
ਪਝੱਤਰ ਹਜ਼ਾਰ ਦੀ ਦੇ
ਪਝੱਤਰ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਨੌ ਕਿਲੋ ਦੁੱਧ ਆ। ਤੇ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਮੱਝਾਂ ਹੈ ਵੀ ਤੇਜ਼ ਆ, ਲੱਖ ਰੁਪਈਏ ਤੋਂ ਘੱਟ ਤਾਂ ਕੋਈ ਵੀ ਗੱਲ ਨਹੀਂ ਕਰਦਾ। ਪਰ ਜੇ ਕਿਸੇ ਭੈਣ ਭਰਾ ਨੇ ਦੁੱਧ ਪੀਣ ਨੂੰ ਲੈਣੀ ਆ, ਸੱਤਰ ਪਝੱਤਰ ਹਜ਼ਾਰ ਤੋਂ ਘੱਟ ਤਾਂ ਤੁਹਾਨੂੰ ਵੀ ਪਤਾ ਅਗਲਾ ਦਿੰਦਾ ਵੀ ਕੌਣ ਆ। ਤਾਜੀ ਸੂਈ ਮੱਝ, ਨੌ ਕਿਲੋ ਦੁੱਧ ਕੰਡੇ ਵਾਲਾ, ਦੋ ਟਾਈਮ ਚਾਰ ਟਾਈਮ ਭਾਵੇਂ ਦਸ ਟਾਈਮ ਚੋ ਕੇ ਲੈ ਜਾਓ। ਪਝੱਤਰ ਹਜ਼ਾਰ ਚੋਂ ਮਾਣ ਤਾਣ ਹੋ ਜੂ। ਇੱਕ ਇੱਧਰ ਝੋਟੀ ਆ, ਕਿੰਨਵਾਂ ਸੂਆ?
ਪਹਿਲਾ ਸੂਆ
ਕਿੰਨੇ ਚਿਰ ਦੀ ਕੱਚੀ?
ਹਜੇ ਘੱਟੋ ਘੱਟ ਵੀ ਡੇਢ ਮਹੀਨਾ ਪਿਆ।
ਡੇਢ ਮਹੀਨਾ।
ਹਾਂ, ਜੇ ਕੋਈ ਸਾਂਭਣ ਵਾਲਾ ਹੋਵੇ ਭਰਾ ਫੋਨ ਲਾ ਸਕਦਾ, ਵਿਖਾ ਦਿੰਨੇ ਆਪਾਂ ਵੀਡੀਓ 'ਚ ਯਾਰ, ਰੇਟ ਨਹੀਂ ਕਰਦੇ ਇਹਦਾ।
ਠੀਕ ਹੈ ਦੋਸਤੋ, ਸਹੀ ਆ। ਬਾਈ ਕਹਿੰਦਾ ਰੇਟ ਨਹੀਂ ਕਰਦੇ, ਕੱਚੀ ਹੈ। ਜੇ ਕੋਈ ਭੈਣ ਭਰਾ ਸਾਂਭਣ ਵਾਲਾ ਲੈਣ ਦਾ ਕੋਈ ਚਾਹਵਾਨ ਹੋਵੇ, ਡੇਢ ਮਹੀਨਾ ਹਜੇ ਝੋਟੀ ਦਾ ਪਿਆ। ਮੁੱਲ ਵੀਰ ਕਹਿੰਦਾ ਫੋਨ ਤੇ ਹੀ ਕਰ ਲਾਂਗੇ, ਜੇ ਕੋਈ ਲੈਣ ਦਾ ਚਾਹਵਾਨ ਹੋਵੇ ਤਾਂ ਆ ਜੇ, ਨਹੀਂ ਬਾਈ ਕਹਿੰਦਾ ਫਿਰ ਜਦੋਂ ਤਿਆਰ ਹੋ ਗਈ ਉਦੋਂ ਤਾਂ ਫਿਰ ਆਪਾਂ ਸੇਲ ਕਰਨੀ ਕਰਨੀ ਹੈ, ਕਿਉਂਕਿ ਅੱਜ ਤੁਹਾਨੂੰ ਵੀ ਪਤਾ ਅੱਜ ਦਾ ਮੁੱਲ ਹੋਰ ਹੋਣਾ ਤੇ ਜਿਹੜਾ ਡੇਢ ਮਹੀਨੇ ਹੁਣ ਪੱਠੇ ਪਾਊਗਾ ਫਿਰ ਉਦਣ ਅੱਜ ਦੇ ਮੁੱਲ ਦੇ ਹਿਸਾਬ ਨਾਲ ਤਾਂ ਕਿਹਨੇ ਦੇਣੀ ਆ, ਤਾਂ ਕਰਕੇ ਮੁੱਲ ਬਾਈ ਨੇ ਕੀਤਾ ਨਹੀਂ। ਡੇਢ ਮਹੀਨੇ ਦੀ ਕੱਚੀ ਆ, ਸੋਹਣੀ ਝੋਟੀ ਆ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ। ਜੇ ਕੋਈ ਸਾਂਭ ਲੂ ਡੇਢ ਮਹੀਨਾ ਤੇ ਬਾਈ ਨੂੰ ਫੋਨ ਲਾ ਲਿਓ। ਚ ਪੰਜ ਪਸ਼ੂ ਆ, ਤਿੰਨ ਵਹਿੜਾਂ, ਇੱਕ ਗੱਭਣ ਵਹਿੜ, ਅਠਾਰਾਂ ਵੀਹ ਕਿਲੋ ਦੁੱਧ ਪਿਆ ਜੂ, ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਤਾਂ ਵੀਰ ਕਹਿੰਦਾ ਗਾਰੰਟੀ। ਬਾਕੀ ਵਹਿੜ ਵੱਡੀ ਬਹੁਤ ਆ। ਦੋ ਨੰਬਰ ਤੀਹ ਹਜ਼ਾਰ ਦੀ, ਨੌ ਦਸ ਨੌ ਕਿਲੋ ਦੁੱਧ ਬਾਈ ਕਹਿੰਦਾ ਤਿਆਰ ਆ। ਪਰੇ ਤੋਕੜ ਗੱਭਣ ਵੀਹ ਹਜ਼ਾਰ ਦੀ ਆ, ਪਝੱਤਰ ਹਜ਼ਾਰ ਦੀ ਮੱਝ, ਨੌ ਕਿਲੋ ਖੁੱਲਾ ਦੁੱਧ ਆ। ਇੱਕ ਪਰੇ ਝੋਟੀ ਆ, ਫੋਨ ਨੰਬਰ ਸਕਰੀਨ ਤੇ ਆ। ਬਿਲਕੁਲ ਛੋਟੇ ਜਿਹੇ ਭਾਅ ਦੇ ਪੰਜ ਪਸ਼ੂ, ਜਿਹਦੇ ਜਿਹੜਾ ਵੀ ਪਸੰਦ ਆਉਂਦਾ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।